ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਤਸਵੀਰਾਂ Kiratpur Sahib ਦੇ ਨਜ਼ਦੀਕੀ ਪਿੰਡ ਡਾਢੀ ਦੀਆਂ ਹਨ, ਜਿੱਥੇ ਜ਼ਿਲ੍ਹਾ ਟਰੈਫਿਕ ਪੁਲਿਸ ਰੂਪਨਗਰ ਅਤੇ ਸਥਾਨਕ ਟਰੈਫਿਕ ਪੁਲਿਸ Kiratpur Sahib ਵੱਲੋਂ ਸਾਂਝਾ ਨਾਕਾ ਲਗਾ ਕੇ ਤੇਜ਼ ਗਤੀ ਵਿੱਚ ਚੱਲਣ ਵਾਲੇ ਵਹੀਕਲਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਐਜੂਕੇਸ਼ਨ ਸੈੱਲ ਦੇ ਇੰਚਾਰਜ ASI Sukhdev Singh ਨੇ ਦੱਸਿਆ ਕਿ ਸਬ ਇੰਸਪੈਕਟਰ ਸਰਬਜੀਤ ਸਿੰਘ ਕੁਲਗਰਾਂ ਦੀ ਅਗਵਾਈ ਹੇਠ ਇਹ ਨਾਕਾ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਗੁਰਨੀਤ ਸਿੰਘ ਖੁਰਾਨਾ ਦੀਆਂ ਹਦਾਇਤਾਂ ਅਨੁਸਾਰ ਤੇਜ਼ ਗਤੀ ਵਿੱਚ ਚੱਲਣ ਵਾਲੇ ਵਹੀਕਲਾਂ ਦੇ ਚਲਾਨ ਕੱਟੇ ਜਾ ਰਹੇ ਹਨ, ਕਿਉਂਕਿ ਨਿਤ ਦਿਨ ਸੜਕੀ ਹਾਦਸੇ ਤੇਜ਼ ਗਤੀ ਵਿੱਚ ਚੱਲਣ ਵਾਲੇ ਵਹੀਕਲਾਂ ਦੇ ਕਾਰਨ ਵਾਪਰਦੇ ਹਨ, ਜਿਸ ਕਰਕੇ ਵਿਸ਼ੇਸ਼ ਨਾਕਾ ਲਗਾ ਕੇ ਤੇਜ਼ ਗਤੀ ਵਿੱਚ ਚੱਲਣ ਵਾਲੇ ਵਹੀਕਲਾਂ ਦੇ ਚਲਾਨ ਕੱਟੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਹੁਣ ਤੱਕ ਉਹਨਾਂ ਦੀ ਟੀਮ ਵੱਲੋਂ 25 ਤੋਂ 30 ਚਲਾਨ ਕੀਤੇ ਜਾ ਚੁੱਕੇ ਹਨ ਅਤੇ ਸ਼ਾਮ ਤੱਕ ਇਹ ਚਲਾਨ ਕੀਤੇ ਜਾਣਗੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਪੁਲਿਸ ਜ਼ਿਲ੍ਹਾ ਐਜੂਕੇਸ਼ਨ ਸੈੱਲ ਦੇ ਇੰਚਾਰਜ ASI Sukhdev Singh ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਬਹੁਤ ਠੀਕ।
ਡਾਢੀ ਨੇੜੇ ਓਵਰ ਸਪੀਡ ਵਹੀਕਲ ਜਿਹੜੇ ਹੈਗੇ ਆ, ਉਹਨਾਂ ਦੇ ਚਲਾਨ ਕੀਤੇ ਆ, ਤਾਂ ਨਾਲੇ ਉਹਨਾਂ ਨੂੰ ਅਵੇਅਰ ਵੀ ਕੀਤਾ ਹੈਗਾ ਕਿ ਹੌਲੀ ਚੱਲਣ। ਦਿਨ ਪ੍ਰਤੀ ਦਿਨ ਜਿਹੜੇ ਸੜਕੀ ਹਾਦਸੇ ਵੱਧਦੇ ਜਾ ਰਹੇ ਆ, ਬਹੁਤ ਕੀਮਤੀ ਜਾਨਾਂ ਜਿਹੜੀਆਂ ਸੜਕੀ ਹਾਦਸਿਆਂ 'ਚ ਜਾ ਰਹੀਆਂ, ਇਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਕਰਕੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਇਹ ਨਾਕਾਬੰਦੀ ਅਫਸਰਾਂ ਦੇ ਕੀਤੀ ਗਈ ਹੈ ਤੇ ਓਵਰ ਸਪੀਡ ਦੇ ਜਿਹੜੇ ਚਲਾਨ ਕੀਤੇ ਗਏ ਆ, ਤੇ ਨਾਲੇ ਹੋਰ ਵੀ ਟ੍ਰੈਫਿਕ ਨਿਯਮਾਂ ਬਾਰੇ, ਡਰਿੰਕਿੰਗ ਡਰਾਈਵ ਤੇ ਹੋਰ ਜਿੰਨੇ ਵੀ ਲੇਨ ਬਾਰੇ, ਸਾਰਿਆਂ ਬਾਰੇ ਇਹਨਾਂ ਨੂੰ ਜਾਣੂ ਵੀ ਕਰਾਇਆ ਗਿਆ।
ਸਰ, ਕਿੰਨੇ ਕੁ ਚਲਾਨ ਕੀਤੇ ਜੀ?
ਕਰੀਬ 25-30 ਦੇ ਚਲਾਨ ਵੀ ਕੀਤੇ, 25-30 ਵਹੀਕਲਾਂ ਦੇ ਚਲਾਨ ਕੀਤੇ।